ਔਰ ਹਾਲੇ ਸਹੁੰ ਚੁੱਕੀ, ਇੱਕ ਹਫ਼ਤਾ ਵੀ ਨਹੀਂ ਹੋਇਆ ਤੇ ਨਾਲ ਨਾਲ 104 ਬੱਚੇ ਵਾਪਸ ਆ ਗਏ ਔਰ 482 ਲਿਸਟ ਫਿਰ ਤਿਆਰ ਹੈ। 8000 ਇਹੋ ਜਿਹੇ ਅਨਡਾਕੂਮੈਂਟਡ ਇਹੋ ਜਿਹੇ ਇੰਡੀਅਨ ਉੱਥੇ ਬੈਠੇ ਆ ਜਿਹੜੇ ਆਲਰੇਡੀ ਲਿਸਟ ਵਿੱਚ ਆ ਚੁੱਕੇ ਨੇ, ਸ਼ਨਾਖਤ ਹੋ ਚੁੱਕੀ ਹੈ। ਇਹ ਉਹ ਲੋਕ ਹੈ ਜਿਹੜੇ ਅਮਰੀਕਾ ਪਹੁੰਚੇ, ਕੋਈ ਫਲਾਈਟ ਰਾਹੀਂ ਪਹੁੰਚਿਆ, ਕੋਈ ਬਾਰਡਰ ਪਾਰ ਕਰਕੇ ਪਹੁੰਚਿਆ, ਬਟ ਉਹਨਾਂ ਦਾ ਨਾ ਤਾਂ ਕੋਈ ਡਾਕੂਮੈਂਟ ਬਣਿਆ, ਨਾ ਉਹ ਕਿਸੇ ਸਿਸਟਮ ਦਾ ਹਿੱਸਾ ਬਣੇ। ਸੋ ਇੱਕ ਵਾਰ ਵੀਜ਼ਾ ਨਾ ਮਿਲਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਜ਼ਿੰਦਗੀ ਭਰ ਲਈ ਖਤਮ ਹੋ ਗਏ। ਹੁਣ ਅੱਜ ਜਿਹੜੇ ਬੰਦੇ ਵਾਪਸ ਆਏ ਜਾਂ ਆਉਣਗੇ, ਹੁਣ ਜ਼ਿੰਦਗੀ ਭਰ ਲਈ ਬੈਨ ਅਮਰੀਕਾ ਤੋਂ ਵੀ, ਕੈਨੇਡਾ ਤੋਂ ਵੀ, ਮੁਲਕਾਂ ਤੋਂ ਵੀ।
ਬਿਲਕੁਲ, ਹੋਰ ਬਾਕੀ ਮੁਲਕਾਂ ਤੋਂ ਵੀ ਹੈ।
ਅੱਜ ਤੱਕ ਕਿਸੇ ਪ੍ਰੈਜ਼ੀਡੈਂਟ ਨੇ ਅਨਾਉਂਸ ਨਹੀਂ ਕੀਤਾ। ਸੋ ਉਹਨੇ ਸਿੱਧਾ ਸਿੱਧਾ ਕਿਹਾ, ਸਾਡੇ ਮੁਲਕ ਆਓ, ਪੜ੍ਹਾਈ ਕਰਨ ਆਓ, ਸਾਡੇ ਮੁਲਕ ਦਾ ਹਿੱਸਾ ਬਣੋ, ਸਾਡੇ ਸਿਸਟਮ ਦਾ ਹਿੱਸਾ ਬਣੋ, ਅਸੀਂ ਤੁਹਾਨੂੰ ਗ੍ਰੀਨ ਕਾਰਡ ਤੱਕ ਦਵਾਂਗੇ, PR ਵੀ ਦਵਾਂਗੇ। ਵੀਜ਼ਾ ਲਵਾਉਣ ਦੀ ਪਾਵਰ ਮੇਰੇ ਕੋਲ ਨਹੀਂ ਹੈ। ਨਾ ਮੈਂ ਵੀਜ਼ਾ ਅਫਸਰ ਹਾਂ ਤੇ ਨਾ ਮੇਰੀ ਕੋਈ ਸੈਟਿੰਗ ਹੈ ਐਮਬੈਸੀ 'ਚ। ਮੇਰੇ ਦਫ਼ਤਰ ਇੱਦਾਂ ਕਈ ਵਾਰ ਹੁੰਦਾ ਹੈ, ਹੁਣ ਜੇ ਤੁਸੀਂ US ਦੇ 10 ਵੀਜ਼ੇ ਅਪਲਾਈ ਕੀਤੇ, ਮੇਰੇ ਵੀ ਪੰਜ ਲੱਗਦੇ, ਪੰਜ ਰਿਫਿਊਜ਼ ਹੋ ਜਾਂਦੇ ਆ। ਤੇ ਵਿੱਚੋਂ ਕੋਈ ਪੰਜ ਹੁੰਦੇ, ਫਿਰ ਹੱਥ ਤੇ ਮਾਰ ਕੇ ਨਾ ਥਾਪੀ ਤੇ, ਕੋਈ ਗੱਲ ਨਹੀਂ ਭਾਜੀ, ਵੀਜ਼ਾ ਲੈ ਕੇ ਦਿਖਾਵਾਂਗੇ ਫਿਰ। ਮੈਂ ਕਿਹਾ, ਹਾਂਜੀ, ਕਿੱਥੋਂ ਬੋਲ ਰਹੇ ਹੋ? ਕਹਿੰਦਾ, ਮੈਂ ਪਹੁੰਚ ਗਿਆ ਜੀ, ਮੈਂ ਕੈਲੀਫੋਰਨੀਆ ਬੈਠਾ। ਮੈਂ ਕਿੱਦਾਂ? ਕਹਿੰਦਾ, ਬਸ ਪਹੁੰਚਾ ਤਾ ਡੋਂਕੀ ਲਾ ਕੇ। ਅੱਜ ਮੈਂ 40 ਲੱਖ ਰੁਪਏ ਖਰਚ ਕੇ ਜਾਂ 50 ਲੱਖ ਖਰਚ ਕੇ ਜਾਂ ਮੈਂ 50, 55 ਲੱਖ ਖਰਚ ਕੇ ਚੱਲਿਆ, ਤੇ ਕੋਈ ਲੀਗਲ ਰਸਤੇ ਤੇ ਚੱਲਿਆ ਨਹੀਂ ਮੈਂ। ਜਦੋਂ ਸਰਕਾਰਾਂ ਨੇ ਲੀਗਲ ਰਸਤੇ ਰੱਖੇ ਆ, ਤੁਸੀਂ ਪੜ੍ਹਾਈ ਕਰਨ ਜਾਣਾ, ਸਟੱਡੀ ਵੀਜ਼ਾ ਲੈ ਕੇ ਜਾ ਸਕਦੇ ਹੋ। ਔਰ ਸਭ ਤੋਂ ਵੱਧ ਵੀਜ਼ਾ USA ਦਿੰਦਾ ਹੈ। ਪਿਛਲੇ ਸਾਲ 14 ਲੱਖ ਦੇ ਤਕਰੀਬਨ ਵੀਜ਼ੇ ਵੰਡੇ ਗਏ, ਕਿਸੇ ਮੁਲਕ ਨੇ ਵੀਜ਼ੇ ਨਹੀਂ ਵੰਡੇ।
ਜਦੋਂ ਤੋਂ USA ਤੋਂ 104 ਭਾਰਤੀ ਵਾਪਸ ਆਏ ਨੇ, ਉਸ ਤੋਂ ਬਾਅਦ ਲੈ ਹੁਣ ਤੀਕਰ ਜੇ ਗੱਲ ਕਰੀਏ ਤੇ ਸਾਰਿਆਂ ਦੇ ਮਨਾਂ ਦੇ ਵਿੱਚ ਇਹੀ ਚੱਲ ਰਿਹਾ ਕਿ ਅੱਗੋਂ ਕੀ ਹੋਏਗਾ, ਕੀ ਅੱਗੋਂ ਹੁਣ ਅਸੀਂ ਵਿਦੇਸ਼ ਜਾ ਸਕਾਂਗੇ ਜਾਂ ਨਹੀਂ ਜਾ ਸਕਾਂਗਾ, ਜਾਂ ਜਿਹੜੇ ਆਏ ਨੇ ਉਹਨਾਂ ਦਾ ਕੀ ਹੋਏਗਾ ਤੇ ਹੋਰ ਕਿੰਨੇ ਕੁ ਆਣਗੇ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲੈਣ ਲਈ ਅਸੀਂ ਬੈਠੇ ਹਾਂ RS global ਦੇ ਸੁਖਚੈਨ ਸਿੰਘ ਰਾਹੀ ਜੀ ਨਾਲ। ਰਾਹੀ ਸਾਹਿਬ, ਤੁਹਾਡਾ ਬੜਾ ਲੰਬਾ ਐਕਸਪੀਰੀਅੰਸ ਹੈ ਇਸ ਲਾਈਨ ਦੇ ਵਿੱਚ। ਸਭ ਤੋਂ ਪਹਿਲਾਂ ਇਹ ਜੋ ਹੋਇਆ ਹੈ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਇਹ ਦੱਸ ਦਿਓ।
ਸਭ ਤੋਂ ਪਹਿਲਾਂ ਜੀ, ਜਿਹੜੇ ਵੀਡੀਓ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰੰਗਪੁਰੀ ਸਾਹਿਬ, ਜੋ ਤੁਸੀਂ ਸਵਾਲ ਪੁੱਛਿਆ, ਇਹ ਪਹਿਲੀ ਗੱਲ ਤਾਂ ਮੈਨੂੰ ਹਮਦਰਦੀ ਹੈ ਉਹਨਾਂ ਬੱਚਿਆਂ ਦੇ ਨਾਲ, ਉਹਨਾਂ ਦੇ ਮਾਂ ਪਿਓ ਦੇ ਨਾਲ ਜਿਹੜੇ ਵਾਪਸ ਆਏ ਨੇ। ਬਟ ਕਿਤੇ ਨਾ ਕਿਤੇ ਸਿਸਟਮ ਨੂੰ ਅਬਿਊਜ਼ ਕੀਤਾ ਗਿਆ। ਜਦੋਂ ਬੱਚੇ ਅੱਜ ਤੋਂ 4 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਜਿਸ ਵੀ ਏਜੰਟ ਨਾਲ ਗੰਢ ਤੁੱਪ ਕਰਕੇ ਗਏ ਸੀ, ਉਦੋਂ ਬੱਚੇ ਨੂੰ, ਪਰ ਮਾਂ ਪਿਓ ਨੂੰ ਬੜਾ ਕਲੀਅਰ ਕੱਟ ਪਤਾ ਸੀ ਕਿ ਅੱਜ ਮੈਂ 40 ਲੱਖ ਰੁਪਏ ਖਰਚ ਕੇ ਜਾਂ 50 ਲੱਖ ਖਰਚ ਕੇ ਜਾਂ ਮੈਂ 50, 55 ਲੱਖ ਖਰਚ ਕੇ ਚੱਲਿਆ, ਤੇ ਕੋਈ ਲੀਗਲ ਰਸਤੇ ਤੇ ਚੱਲਿਆ ਨਹੀਂ ਮੈਂ। ਜਦੋਂ ਸਰਕਾਰਾਂ ਨੇ ਲੀਗਲ ਰਸਤੇ ਰੱਖੇ ਆ, ਤੁਸੀਂ ਪੜ੍ਹਾਈ ਕਰਨ ਜਾਣਾ, ਸਟੱਡੀ ਵੀਜ਼ਾ ਲੈ ਕੇ ਜਾ ਸਕਦੇ ਹੋ। ਔਰ ਸਭ ਤੋਂ ਵੱਧ ਵੀਜ਼ਾ USA ਦਿੰਦਾ ਹੈ। ਪਿਛਲੇ ਸਾਲ 14 ਲੱਖ ਦੇ ਤਕਰੀਬਨ ਵੀਜ਼ੇ ਵੰਡੇ ਗਏ, ਕਿਸੇ ਮੁਲਕ ਨੇ ਵੀਜ਼ੇ ਨਹੀਂ ਵੰਡੇ।
Study visa?
ਨਹੀਂ, ਓਵਰਆਲ ਗੱਲ ਕਰ।
ਓਵਰਆਲ।
ਘੁੰਮਣ ਫਿਰਨ ਜਾਣਾ, F1, F2 ਤੁਸੀਂ, ਸੌਰੀ, B1, B2, ਤੁਸੀਂ ਘੁੰਮਣ ਫਿਰਨ ਵਿਜ਼ਿਟਰ ਵੀਜ਼ਾ ਜਾ ਸਕਦੇ ਹੋ। ਕੰਮ ਕਰਨ ਜਾਣਾ, H1B visa ਜਾ ਸਕਦੇ ਹੋ। ਜਦੋਂ ਸਰਕਾਰਾਂ ਨੇ ਲੀਗਲ ਰਸਤੇ ਰੱਖੇ, ਫਿਰ ਆਪਾਂ ਡੋਂਕੀ ਲਾ ਕੇ ਮੈਕਸੀਕੋ ਦਾ ਬਾਰਡਰ ਪਾਰ ਕਰਕੇ ਆਪਾਂ ਜਦੋਂ ਕਿਸੇ ਸਿਸਟਮ ਦੇ ਇੱਕ ਕਾਨੂੰਨ ਨੂੰ ਤੋੜਾਂਗੇ ਤਾਂ ਉਹਦਾ ਖਮਿਆਜ਼ਾ ਭੁਗਤਣਾ ਪੈਣਾ।
ਨੋ ਡਾਊਟ ਇਹ ਸਿਲਸਿਲਾ ਅੱਜ ਨਹੀਂ ਚੱਲਦਾ ਆ ਰਿਹਾ, ਤਕਰੀਬਨ ਪਿਛਲੇ 30-40 ਸਾਲ ਤੋਂ ਚੱਲਦਾ ਆ ਰਿਹਾ। ਪਰ ਜਿਹੜਾ ਡੋਨਲਡ ਟਰੰਪ ਪ੍ਰੈਜ਼ੀਡੈਂਟ ਹੈ, ਇਹ ਮਤਲਬ ਪੇਸ਼ੇ ਬੇਸਿਕਲੀ ਇੱਕ ਬਿਜ਼ਨਸਮੈਨ ਹੈ। ਉਹਦੀ ਸੋਚ ਬੜੀ ਕਲੀਅਰ ਕੱਟ ਹੈ। ਲੋਕਾਂ ਨੂੰ ਸੋਚ ਉਹਦੀ ਪਸੰਦ ਨਹੀਂ ਆ ਰਹੀ ਹੋਏਗੀ, ਬਟ ਕਿਤੇ ਨਾ ਕਿਤੇ ਜਿਹਨੇ ਲੋਕਾਂ ਨੇ ਉਹਨੂੰ ਇਲੈਕਸ਼ਨ 'ਚ ਵੋਟਾਂ ਪਾਈਆਂ ਨੇ, ਉਹਨੇ ਉਹ ਜੋ ਵਾਅਦੇ ਕੀਤੇ ਪੂਰੇ ਕਰਨੇ ਸੀ। ਉਹਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਮੈਂ ਸਾਰਿਆਂ ਉੱਤੇ ਕਾਰਵਾਈ ਕਰਾਂਗਾ। ਔਰ ਹਾਲੇ ਸਹੁੰ ਚੁੱਕੀ, ਇੱਕ ਹਫਤਾ ਵੀ ਨਹੀਂ ਹੋਇਆ ਤੇ ਨਾਲ ਨਾਲ 104 ਬੱਚੇ ਵਾਪਸ ਆ ਗਏ ਔਰ 482 ਲਿਸਟ ਫਿਰ ਤਿਆਰ ਹੈ ਔਰ 8000 ਦੇ ਤਕਰੀਬਨ। ਬਿਲਕੁਲ, ਤੁਸੀਂ ਪਰਸੋਂ ਦੀ ਨਿਊਜ਼ ਪੜ੍ਹ ਲਓ, 482 ਹੋਰ ਨਵੇਂ ਤਿਆਰ ਹੈ, 8000 ਦੇ ਤਕਰੀਬਨ ਸ਼ਨਾਖਤ ਕਰ ਲਈ ਗਈ ਹੈ। ਜਿਹੜਾ ਡਾਟਾ ਇਹਨਾਂ ਕੋਲ ਹੈਗਾ, ਉਹ ਵੀ ਵਾਪਸ ਹੋਣਗੇ। ਖੈਰ, ਗੱਲ ਤਾਂ 15 ਲੱਖ ਦੀ ਕੀਤੀ ਜਾ ਰਹੀ ਹੈ, ਬਹੁਤ ਵੱਡੀ ਮਾਸ ਇਮੀਗ੍ਰੇਸ਼ਨ ਨੂੰ ਬਾਹਰ ਕੱਢਣ ਦੀ ਗੱਲ, ਇਮੀਗ੍ਰੈਂਟਸ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ। ਖੈਰ, ਮੈਂ 15 ਲੱਖ ਦੀ ਗੱਲ ਨਹੀਂ ਕਰਦਾ, ਬਟ ਤਕਰੀਬਨ 8000 ਇਹੋ ਜਿਹੇ ਅਨਡਾਕੂਮੈਂਟਡ ਇਹੋ ਜਿਹੇ ਇੰਡੀਅਨ ਉੱਥੇ ਬੈਠੇ ਆ, ਜਿਹੜੇ ਆਲਰੇਡੀ ਲਿਸਟ ਵਿੱਚ ਆ ਚੁੱਕੇ ਨੇ, ਸ਼ਨਾਖਤ ਹੋ ਚੁੱਕੀ ਹੈ। ਇਹ ਉਹ ਲੋਕ ਹੈ ਜਿਹੜੇ ਅਮਰੀਕਾ ਪਹੁੰਚੇ, ਕੋਈ ਫਲਾਈਟ ਰਾਹੀਂ ਪਹੁੰਚਿਆ, ਕੋਈ ਬਾਰਡਰ ਪਾਰ ਕਰਕੇ ਪਹੁੰਚਿਆ, ਬਟ ਉਹਨਾਂ ਦਾ ਨਾ ਤਾਂ ਕੋਈ ਡਾਕੂਮੈਂਟ ਬਣਿਆ, ਨਾ ਉਹ ਕਿਸੇ ਸਿਸਟਮ ਦਾ ਹਿੱਸਾ ਬਣੇ। ਤੇ ਅੱਜ ਜਦੋਂ ਉਹਨਾਂ ਰੇਡਸ ਹੋਈਆਂ ਤੇ ਉਹ ਬੰਦੇ ਫੜੇ ਗਏ ਨੇ, ਵਾਪਸ ਆਏ ਔਰ ਵਾਪਸ ਅੱਗੇ ਆਉਣਗੇ ਵੀ। ਮੈਂ ਫਿਰ ਕਹਿ ਦੇਵਾਂ, ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਮੈਂ ਸਿਸਟਮ ਦੇ ਲਈ ਗੱਲ ਕਰ ਰਿਹਾ। ਹੁਣ ਤੁਸੀਂ ਅੱਜ ਸਾਡੇ ਕੋਲ ਆਓਗੇ, ਹੁਣ ਮੈਂ ਕਈ ਵੀਡੀਓ ਚੱਕ ਕੇ ਦੇਖੋ ਮੇਰੀਆਂ, ਮੈਂ ਲਗਭਗ ਪਿਛਲੇ 15 ਕੁ ਸਾਲ ਤੋਂ ਸੰਘ ਪਾੜ ਪਾੜ ਕੇ, ਰੌਲਾ ਪਾ ਪਾ ਕੇ, ਅਲੱਗ-ਅਲੱਗ ਚੈਨਲਸ ਤੇ ਤੁਹਾਡੇ ਰਾਹੀਂ, ਹੋਰਨਾਂ ਰਾਹੀਂ ਮੈਂ ਦੱਸਦਾ ਕਿ ਚਲੋ ਸਰਕਾਰਾਂ ਨੇ ਲੀਗਲ ਰਸਤੇ ਰੱਖੇ, ਆਪਾਂ ਗਲਤ ਰਸਤੇ ਅਖਤਿਆਰ ਕਰਨੇ ਕਿਉਂ ਆ? ਜਿਹੜਾ ਕੰਮ ਤੁਹਾਡਾ 15,000 ਰੁਪਏ ਚ ਹੋਣਾ, ਆਪਾਂ 50 ਲੱਖ ਉਹਦਾ ਦੇਣਾ ਕਿਉਂ ਆ? ਤੁਸੀਂ ਅੱਜ ਵਿਜ਼ਟਰ ਵੀਜ਼ਾ ਲੈ ਕੇ ਜਾਣਾ ਹੈ, ਤੁਸੀਂ ਇਕੱਲੀ ਐਮਬੈਸੀ ਫੀਸ ਭਰਨੀ ਹੈ। ਨਹੀਂ ਲੱਗਾ ਪਹਿਲੀ ਵਾਰ, ਦੂਜੀ ਵਾਰ ਚੱਲ ਜਾਓ, ਨਹੀਂ ਲੱਗਾ ਤੀਜੀ ਵਾਰ ਚੱਲ ਜਾਓ। ਤੁਹਾਨੂੰ ਕਿਹੜੀ ਕੌਂਸਲੇਟ, ਕਿਹੜਾ ਆਫੀਸਰ, ਕਿਹੜੀ ਐਮਬੈਸੀ ਮਨਾ ਕਰਦੀ, ਤੁਸੀਂ ਦੁਬਾਰਾ ਨਹੀਂ ਆ ਸਕਦੇ? ਮੇਰਾ ਆਪਣਾ ਜ਼ਿੰਦਗੀ 'ਚ ਪਹਿਲੀ ਵਾਰ ਯੂਕੇ ਦਾ ਵੀਜ਼ਾ ਰਿਫਿਊਜ਼ ਹੋਇਆ ਸੀ, ਮੈਂ ਜਾ ਕੇ ਫਿਰ 3 ਸਾਲ ਬਾਅਦ ਵੀਜ਼ਾ ਲਾ ਕੇ ਫਿਰ ਯੂਕੇ ਚਲ ਗਿਆ ਸੀ। ਸੋ ਇੱਕ ਵਾਰ ਵੀਜ਼ਾ ਨਾ ਮਿਲਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਜ਼ਿੰਦਗੀ ਭਰ ਲਈ ਖਤਮ ਹੋ ਗਏ। ਹੁਣ ਅੱਜ ਜਿਹੜੇ ਬੰਦੇ ਵਾਪਸ ਆਏ ਜਾਂ ਆਉਣਗੇ, ਹੁਣ ਜ਼ਿੰਦਗੀ ਭਰ ਲਈ ਬੈਨ ਅਮਰੀਕਾ ਤੋਂ ਵੀ, ਕੈਨੇਡਾ ਤੋਂ ਵੀ, ਮੁਲਕਾਂ ਤੋਂ ਵੀ।
ਬਿਲਕੁਲ, ਹੋਰ ਬਾਕੀ ਮੁਲਕਾਂ ਤੋਂ ਵੀ ਹੈ।
ਸੋ ਮੈਸੇਜ ਦੇਣਾ ਡੋਨਲਡ ਟਰੰਪ ਦਾ ਇਹ ਸੀ, ਹੁਣ ਭਾਵੇਂ ਫੌਜੀ ਜਹਾਜ਼ 'ਚ ਬੁਲਾ ਕੇ, ਹੱਥ ਕੜੀਆਂ ਲਿਆ ਕੇ, ਖੈਰ ਮੈਂ ਇਸ ਸਿਸਟਮ ਦੇ ਵੀ ਖਿਲਾਫ ਆ ਕਿ ਇੰਨੀ ਜ਼ਿਆਦਾ ਮਤਲਬ ਬੇਦਰਦੀ ਨਹੀਂ ਦਿਖਾਉਣੀ ਚਾਹੀਦੀ ਸੀ, ਉਹ ਗਲਤ ਹੈ। ਪਰ ਉਹਨੇ ਮੈਸੇਜ ਦਿੱਤਾ ਹੈ।
ਅਣਮਨੁੱਖੀ ਵਿਵਹਾਰ ਨਹੀਂ ਹੋਣਾ ਚਾਹੀਦਾ।
ਨਹੀਂ, ਉਹ ਗਲਤ ਹੈ ਜੀ। ਤੁਸੀਂ ਛੋਟੇ ਬੱਚਿਆਂ ਨੂੰ ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ, ਤੁਸੀਂ 35 ਘੰਟੇ ਦੇ ਸਫ਼ਰ 'ਚ ਤੁਸੀਂ ਮਤਲਬ ਜਿੱਥੇ ਮੈਨੂੰ ਲੱਗਦਾ ਇੱਕੋ ਬਾਥਰੂਮ ਸੀ ਉਹਦੇ ਵਿੱਚ, ਤੇ ਉਹ ਅਣਮਨੁੱਖੀ ਤਸ਼ੱਦਦ ਹੈ, ਮੈਂ ਉਹਦੇ ਖਿਲਾਫ ਆ। ਇੰਨੀ ਜ਼ਿਆਦਾ ਸਖਤੀ ਨਹੀਂ ਦਿਖਾਉਣੀ ਚਾਹੀਦੀ, ਬਟ ਉਹਨੇ ਇੱਕ ਮੈਸੇਜ ਦੇਣਾ ਸੀ ਉਹਨਾਂ ਇਲੀਗਲ ਇਮੀਗ੍ਰੈਂਟਸ ਨੂੰ ਵੀ ਜੇ ਇਹ ਕਰੋਗੇ ਤੇ ਮੈਂ ਇਦਾਂ ਹੀ ਕਰਾਂਗਾ। ਤੇ ਜੇ ਹਾਲੇ ਵੀ ਸਾਡੀ ਕੌਮ, ਸਾਡੇ ਬੱਚਿਆਂ ਨੂੰ, ਸਾਡੇ ਲੋਕਾਂ ਨੂੰ ਸੁਨੇਹਾ ਨਹੀਂ ਮਿਲਿਆ, ਤੇ ਫਿਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਅੱਛਾ, ਕੀ ਹੱਲ ਲੱਗਦਾ ਜੇ ਇਹ 8000 ਬੱਚੇ ਦਾ, ਜੇ ਕੁਝ ਹੋਰ ਹੱਲ ਲੱਗਦਾ ਤੁਹਾਨੂੰ ਨਜ਼ਰ ਆ ਰਿਹਾ ਕਿ ਨਹੀਂ?
ਨਹੀਂ, ਇਹਦਾ ਹੱਲ ਕੁਛ ਨਹੀਂ ਜੀ, ਵਾਪਸ ਹੋਣਗੇ। ਜਿੱਥੇ ਇੱਕ ਜਹਾਜ਼ ਆਇਆ, ਉੱਥੇ ਹੋਰ 10 ਜਹਾਜ਼ ਵਾਪਸ ਹੋਣਗੇ। ਇਹ ਤਾਂ ਵਾਪਸ ਕਰਨੇ ਕਰਨੇ ਉਹਨੇ। ਹਾਂ, ਹੁਣ ਹੱਲ ਕੀ ਹੈ ਇਹਦਾ? ਹੁਣ ਹੱਲ
ਬਿਲਕੁਲ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਆਏ ਇਸੇ ਕਰਕੇ ਕਿ ਹੱਲ ਕੀ ਹੈ, ਕਿਉਂਕਿ ਲੋਕਾਂ ਦਾ ਵਿਦੇਸ਼ ਜਾਣ ਦੀ ਜਿਹੜੀ ਚਾਹਤ ਆ, ਉਹ ਤਾਂ ਨਹੀਂ ਖਤਮ ਹੋਣੀ। 2 ਮਹੀਨੇ ਰੁਕ ਜਾਣਗੇ, 3 ਮਹੀਨੇ ਰੁਕ ਜਾਣਗੇ, ਫਿਰ ਉਹ ਸ਼ੁਰੂ ਹੋ ਜਾਣਾ।
ਆਪਾਂ ਆਫ the record ਤੁਸੀਂ ਮੈਨੂੰ ਪੁੱਛਿਆ ਸੀ ਕਿ ਇਹਦਾ Immigration Industry ਕੀ ਫਰਕ ਪਏਗਾ।
ਜੀ ਬਿਲਕੁਲ।
ਮੇਰਾ ਜਵਾਬ ਤੁਹਾਨੂੰ ਇਹ ਸੀ ਕਿ ਫਰਕ ਬੜਾ ਵਧੀਆ ਪਏਗਾ। ਅੱਜ ਜਿਹੜੀ ਸਾਡੀ ਗੱਲ ਨੂੰ, ਇੱਕ ਕੰਸਲਟੈਂਟ ਦੀ ਗੱਲ ਨੂੰ ਬੱਚਾ ਨਹੀਂ ਸਮਝ ਪਾ ਰਿਹਾ ਸੀ, ਅੱਜ ਉਹਦੇ ਡੈਡੀ ਦੇ, ਉਹਦੇ ਮਾਂ ਪਿਓ ਦੇ ਖਾਨੇ ਗੱਲ ਪੈ ਗਈ ਕਿ ਗਲਤ ਰਸਤੇ ਜਾਵਾਂਗੇ ਤੇ ਆਹੀ ਸਿਲਸਿਲਾ ਵਧੇਗਾ। ਤੁਸੀਂ ਅੱਜ ਅਮਰੀਕਾ, ਮੈਂ ਹੁਣੇ ਦੱਸ ਕੇ ਹਟਿਆ ਕਿ 14 ਲੱਖ ਵੀਜ਼ਾ 2024 ਜਾਰੀ ਕੀਤਾ ਗਿਆ, ਕਿਸੇ ਮੁਲਕ ਨੇ ਇੰਨਾ ਵੀਜ਼ਾ ਜਾਰੀ ਨਹੀਂ ਕੀਤਾ। ਸਭ ਤੋਂ ਵੱਧ ਨੰਬਰ ਇਹਦਾ ਜਾਰੀ ਕੀਤਾ। US ਕਹਿੰਦਾ, ਹੁਣ ਜਦੋਂ ਇਲੈਕਸ਼ਨ ਦੇ ਵਿੱਚ ਉਹਨੇ ਇਲੀਗਲ ਇਮੀਗ੍ਰੈਂਟਸ ਨੂੰ ਡੋਨਲਡ ਟਰੰਪ ਨੇ ਕੱਢਣ ਦੀ ਗੱਲ ਕੀਤੀ, ਉੱਥੇ ਵੀ ਕਿਹਾ ਕਿ ਸਾਡੇ ਮੁਲਕ 'ਚ ਜਿਹੜਾ ਬੱਚਾ ਆ ਕੇ ਪੜ੍ਹਾਈ ਕਰੇਗਾ, ਤੁਸੀਂ ਗ੍ਰੈਜੂਏਸ਼ਨ ਕਰਦੇ ਹੋ, ਮਾਸਟਰ ਡਿਗਰੀ ਕਰਦੇ ਹੋ, 4 ਸਾਲ ਦੀ ਬੈਚਲਰ ਹੈ, 2 ਸਾਲ ਦੀ ਮਾਸਟਰ ਹੈ, 2 ਸਾਲ ਦਾ ਗ੍ਰੀਨ ਕਾਰਡ ਦੇਵਾਂਗੇ। ਅੱਜ ਤੱਕ ਕਿਸੇ ਪ੍ਰੈਜ਼ੀਡੈਂਟ ਨੇ ਅਨਾਉਂਸ ਨਹੀਂ ਕੀਤਾ। ਸੋ ਉਹਨੇ ਸਿੱਧਾ ਸਿੱਧਾ ਕਿਹਾ, ਸਾਡੇ ਮੁਲਕ ਆਓ, ਪੜ੍ਹਾਈ ਕਰਨ ਆਓ, ਸਾਡੇ ਮੁਲਕ ਦਾ ਹਿੱਸਾ ਬਣੋ, ਸਾਡੇ ਸਿਸਟਮ ਦਾ ਹਿੱਸਾ ਬਣੋ, ਅਸੀਂ ਤੁਹਾਨੂੰ ਗ੍ਰੀਨ ਕਾਰਡ ਤੱਕ ਦੇਵਾਂਗੇ, PR ਵੀ ਦੇਵਾਂਗੇ, ਬਟ ਇਲੀਗਲ ਬਰਦਾਸ਼ਤ ਨਹੀਂ ਸੀਗੇ, ਨਾ ਹੋਣੇ ਆ। ਔਰ ਉਹਨੇ ਜਦ ਤੱਕ ਚੱਲਦਾ, ਵੈਸੇ ਵੀ ਉਹਨੂੰ ਲਾਈਮਲਾਈਟ 'ਚ ਰਹਿਣ ਦਾ ਬੜਾ ਸ਼ੌਂਕ ਹੈ। ਪੂਰਾ ਸਾਲ ਤੁਸੀਂ ਦੇਖਿਓ, ਹਾਲੇ ਮਿਸਟਰ ਟਰੰਪ ਟਰੰਪ ਹੀ ਚੱਲੀ ਜਾਣੀ। ਤੇ ਉਹਨੇ ਲਾਈਮਲਾਈਟ 'ਚ ਰਹਿਣ ਲਈ, ਪਲੱਸ ਜਿਹੜੀਆਂ ਇਲੈਕਸ਼ਨ 'ਚ ਵਾਅਦੇ ਕੀਤੇ ਆਪਣੇ ਵੋਟਰਸ ਨੂੰ, ਉਹ ਦਿਖਾਉਣ ਲਈ ਜਿਹੜੇ ਇਮੀਗ੍ਰੈਂਟਸ ਉੱਤੇ ਕਾਰਵਾਈ ਕਰਨੀ ਕਰਨੀ। ਹੱਲ ਇਹੀ ਹੈ, ਲੀਗਲ ਰਸਤੇ ਇਖਤਿਆਰ ਕਰੋ। ਮੈਂ 17 ਸਾਲ ਤੋਂ ਇਸ ਇੰਡਸਟਰੀ 'ਚ ਕੰਮ ਕਰ ਰਿਹਾ, ਹੁਣ ਤੱਕ ਹਜ਼ਾਰਾਂ ਬੱਚੇ ਭੇਜੇ, ਸੈਂਕੜੇ ਰਿਫਿਊਜ਼ ਵੀ ਹੋਏ ਹੋਣਗੇ, ਬਟ ਕਿਸੇ ਨੂੰ ਬੇੜੀਆਂ ਲਾ ਕੇ Deport ਨਹੀਂ ਕੀਤਾ ਜਾਂਦਾ ਅੰਟਿਲ ਅਨਲੈਸ ਤੁਸੀਂ ਗਲਤ ਰਸਤੇ ਇਖਤਿਆਰ ਨਹੀਂ ਕਰਦੇ। ਸੋ ਸਟੱਡੀ ਵੀਜ਼ਾ ਅਪਲਾਈ ਕਰਨਾ, ਤੁਹਾਨੂੰ ਆਈਲਟਸ ਕਰਨ ਦੀ ਲੋੜ ਨਹੀਂ। ਤੁਹਾਡੀ ਪੜ੍ਹਾਈ 10-12 ਸਾਲ ਦਾ, ਤੁਸੀਂ ਇੱਕੋ ਚੀਜ਼ ਸਾਬਤ ਕਰਨੀ ਹੈ। ਮੈਂ ਦਾਅਵਾ ਕਰਦਾ, ਵਾਅਦਾ ਕਰਦਾ ਇਸ ਵੀਡੀਓ ਰਾਹੀਂ, ਦੁਨੀਆ ਦੀ ਕੋਈ ਤਾਕਤ ਵੀਜ਼ਾ ਰਿਫਿਊਜ਼ ਨਹੀਂ ਕਰ ਸਕਦੀ। ਤੁਸੀਂ ਐਜ਼ ਅ ਸਟੂਡੈਂਟ ਚੱਲੇ ਹੋ, ਵੀਜ਼ਾ ਅਫਸਰ ਨੂੰ ਇਹ ਸਾਬਤ ਕਰਨਾ, ਮੈਂ ਇੱਕ ਜੈਨੂਅਨ ਸਟੂਡੈਂਟ ਹਾਂ, ਮੇਰੀ ਇੰਟੈਂਸ਼ਨ, ਨੀਅਤ ਪੜ੍ਹਾਈ ਕਰਨਾ, ਉਹ ਮੇਰੇ ਪਰਿਵਾਰ ਕੋਲ ਮੇਰੀ ਫੀਸਾਂ ਭਰਨ ਜੋਗੇ ਪੈਸੇ ਹੈ। ਤੁਸੀਂ ਇਹ ਤਿੰਨ ਗੱਲਾਂ ਦਾ ਜਵਾਬ ਇਮਾਨਦਾਰੀ ਨਾਲ ਦਿੰਦੇ ਹੋ, ਉਹਦਾ ਨਾਮ ਵੀਜ਼ਾ ਆਫੀਸਰ ਹੈ, ਰਿਫਿਊਜ਼ਲ ਆਫੀਸਰ ਨਹੀਂ ਹੈ। ਉਹ ਵੀਜ਼ਾ ਦੇਣਾ ਚਾਹੁੰਦਾ ਹੈ, ਬਟ ਉਹਨੂੰ ਰਿਫਿਊਜ਼ਲ ਆਫੀਸਰ ਬਣਨਾ ਪੈਂਦਾ ਜਦੋਂ ਤੁਸੀਂ ਅਗਲੇ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਗੈਪ ਸ਼ੋਅ ਕਰਾਤਾ, ਜਾਅਲੀ ਫੰਡ ਵਿਖਾਤੇ, ਜਾਅਲੀਆਂ ਡਿਗਰੀ ਡਿਪਲੋਮੇ ਲਾਤੇ। ਤੇ ਜਦੋਂ ਤੁਸੀਂ ਬੋਲਦੇ ਹੋ ਵੀਜ਼ਾ ਅਫਸਰ ਮੂਹਰੇ, ਜਦੋਂ ਤੁਸੀਂ ਕੌਂਸਲੇਟ 'ਚ ਇੰਟਰਵਿਊ ਦੇਣ ਜਾਂਦੇ ਹੋ, ਉਹ ਬੜੇ ਤਕੜੇ ਸਾਈਕੋਲੋਜਿਸਟ ਨੇ। ਉਹ ਤੁਹਾਡੇ ਫੇਸ ਵੈਲਿਊ ਤੋਂ, ਤੁਹਾਡੀ ਫੇਸ ਇੰਪ੍ਰੈਸ਼ਨ ਤੋਂ, ਤੁਹਾਡੀ ਅੱਖਾਂ ਤੋਂ, ਤੁਹਾਡੀ ਜ਼ੁਬਾਨ ਤੋਂ ਉਹ ਸਮਝ ਜਾਂਦੇ ਬੱਚਾ ਪੜ੍ਹਨਾ ਚਾਹੁੰਦਾ, ਸਿਰਫ ਵੀਜ਼ਾ ਲੈਣਾ ਚਾਹੁੰਦਾ। ਮੈਂ ਫਿਰ ਰਿਪੀਟ ਕਰਦਾ, ਅਗਰ ਤੁਹਾਡੀ ਇੰਟੈਂਸ਼ਨ ਵੀਜ਼ਾ ਲੈਣਾ ਹੈ, ਤੁਹਾਡੀ ਨੀਅਤ ਵੀਜ਼ਾ ਲੈਣਾ, ਪੜ੍ਹਾਈ ਕਰਨਾ ਹੈ, ਦੁਨੀਆ ਦੀ ਕੋਈ ਤਾਕਤ US ਦਾ ਵੀਜ਼ਾ ਰਿਫਿਊਜ਼ ਨਹੀਂ ਕਰ ਸਕਦੀ। ਪਹਿਲਾਂ ਆਪਣੇ ਆਪ ਨੂੰ ਝੰਜੋੜ ਕੇ ਵੇਖੋ, ਆਪਣੇ ਆਪ ਨੂੰ ਪਹਿਚਾਣ ਕੇ ਵੇਖੋ ਕਿ ਤੁਸੀਂ ਵਾਕਈ ਪੜ੍ਹਨਾ ਚਾਹੁੰਦੇ ਹੋ। ਅਗਰ ਸਿਸਟਮ ਦੇ ਨਾਲ, ਲੀਗਲ ਤਰੀਕੇ ਦੇ ਨਾਲ, ਜੋ ਲਾਅ ਬਣੇ ਉਹਦੇ ਮੁਤਾਬਕ ਜਾਂਦੇ ਹੋ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ।
ਜੀ ਅੱਛਾ, ਮੇਰੇ ਦੋ ਸਵਾਲ ਹੋਰ ਨੇ। ਇੱਕ ਸਵਾਲ ਇਹ ਹੈ ਕਿ ਆਮ ਤੌਰ ਤੇ ਜਿਵੇਂ ਟਰੈਵਲ ਏਜੰਟ ਦੀ ਗੱਲ ਹੁੰਦੀ ਹੈ, ਤੁਹਾਨੂੰ ਵੀ ਉਹ ਟਰੈਵਲ ਏਜੰਟ ਮੰਨਦੇ ਨੇ ਕਿਉਂਕਿ ਤੁਸੀਂ ਕਰਦੇ ਹੋ। ਲੋਕਾਂ ਦੇ ਮਨਾਂ ਦੇ ਵਿੱਚ ਇਹ ਜਿਹੜਾ ਕੰਸਲਟੈਂਟ ਹੈ ਨਾ, ਜਿਹਦੇ ਕੋਲ ਸਹੀ ਤਰੀਕਾ ਹੈ, ਜਿਹੜਾ ਕਾਨੂੰਨੀ ਤਰੀਕੇ, ਜਿਵੇਂ ਤੁਸੀਂ ਗੱਲ ਕੀਤੀ ਕਿ 15,000 ਰੁਪਏ 'ਚ ਅਸੀਂ ਭੇਜ ਰਹੇ ਹਾਂ ਤੇ ਕਿਉਂ 50 ਲੱਖ ਦੀ ਜ਼ਰੂਰਤ ਹੈ, ਇਹ ਫਰਕ ਕਿੱਦਾਂ ਖਤਮ ਹੋਏਗਾ? ਲੋਕ ਕਿਉਂ ਇਹੋ ਜਿਹੇ ਗਲਤ ਟਰੈਵਲ ਏਜੰਟਾਂ ਦੇ ਹੱਥ 'ਚ ਫਸਦੇ?
ਮੈਂ ਤੁਹਾਡੇ ਸਵਾਲ ਨੂੰ ਦੋ ਅਲੱਗ-ਅਲੱਗ ਭਾਗਾਂ 'ਚ ਜਵਾਬ ਦਿੰਦਾ।
ਜੀ, ਬਿਲਕੁਲ।
ਟਰੈਵਲ ਏਜੰਟ ਤੇ ਕੰਸਲਟੈਂਟ।
ਹਾਂ ਬਿਲਕੁਲ, ਕਿਉਂਕਿ ਲੋਕਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਕਿ ਫਰਕ ਕੀ ਹੈ।
ਮੈਂ ਟਰੈਵਲ ਏਜੰਟ ਨਹੀਂ ਹਾਂ।
ਜੀ ਬਿਲਕੁਲ।
ਮੈਂ ਇੱਕ ਕੰਸਲਟੈਂਟ ਹਾਂ ਜੋ 17 ਸਾਲ ਤੋਂ ਇਸ ਇੰਡਸਟਰੀ 'ਚ ਲੋਕਾਂ ਨੂੰ ਕੰਸਲਟੇਸ਼ਨ ਦੇ ਰਿਹਾ। ਹੁਣ ਸਮਝਾ ਕੇ ਦੇਣਾ ਐਗਜ਼ਾਮਪਲ ਦੇ ਨਾਲ। ਹੁਣ ਤੁਹਾਨੂੰ ਕੋਈ ਢਿੱਡ 'ਚ ਪੀੜ ਹੈ, ਤੁਹਾਡੇ ਕੋਈ ਸਿਰ 'ਚ ਪੀੜ ਹੈ, ਤੁਹਾਡੀ ਕੋਈ ਲੱਤ 'ਚ ਬਿਮਾਰੀ ਹੈ, ਤੁਸੀਂ ਡਾਕਟਰ ਕੋਲ ਜਾਂਦੇ ਹੋ। ਹਾਰਟ ਵਾਲਾ ਬੰਦਾ ਹਾਰਟ ਵਾਲੇ ਡਾਕਟਰ ਜਾਊਗਾ, ਬ੍ਰੇਨ ਦੀ ਬਿਮਾਰੀ ਤੇ ਤੁਸੀਂ ਬ੍ਰੇਨ ਵਾਲੇ ਡਾਕਟਰ ਜਾਓਗੇ। ਸੋ ਡਾਕਟਰ ਕੋਲ ਤੁਸੀਂ ਜਾ ਕੇ ਕੰਸਲਟ ਕਰਦੇ ਹੋ ਆਪਣੀ ਬਿਮਾਰੀ, ਆਪਣੀ ਸ਼ੀਟ ਸੰਬੰਧਿਤ। ਸੇਮ ਇਸੇ ਤਰ੍ਹਾਂ ਮੈਂ ਇੱਕ ਕਰੀਅਰ ਕੰਸਲਟੈਂਟ ਹਾਂ। ਮੇਰੇ ਤਜਰਬੇ ਨਾਲ, ਮੈਂ ਆਪਣੇ ਐਕਸਪੀਰੀਅੰਸ ਦੇ ਨਾਲ ਇੱਕ ਬੱਚੇ ਨੂੰ ਦੱਸ ਸਕਦਾ ਕਿ ਤੇਰੀ ਪੜ੍ਹਾਈ ਮੁਤਾਬਕ, ਤੇਰੀ ਜੇਬ ਦੇ ਬਜਟ ਮੁਤਾਬਕ ਤੁਸੀਂ ਇਸ ਕੰਟਰੀ, ਇਸ ਯੂਨੀਵਰਸਿਟੀ ਇੱਥੇ ਇੱਕ ਪੜ੍ਹ ਸਕਦੇ ਹੋ। ਸੋ ਕੰਸਲਟੈਂਟ ਦਾ ਮਤਲਬ ਇੱਕ ਬੱਚੇ ਨੂੰ ਉਹਦੀ ਜ਼ਿੰਦਗੀ ਦਾ ਮਾਰਗਦਰਸ਼ਕ ਕਰਨਾ ਹੈ। ਵੀਜ਼ਾ ਲਵਾਉਣ ਦੀ ਪਾਵਰ ਮੇਰੇ ਕੋਲ ਨਹੀਂ ਹੈ। ਨਾ ਮੈਂ ਵੀਜ਼ਾ ਅਫਸਰ ਹਾਂ ਤੇ ਨਾ ਮੇਰੀ ਕੋਈ ਸੈਟਿੰਗ ਹੈ ਐਮਬੈਸੀ 'ਚ। ਮੇਰਾ ਤਜਰਬਾ, ਦਿੱਤੀ ਹੋਈ ਸਲਾਹ ਤੇ ਬੱਚੇ ਦੀ ਪ੍ਰੋਫਾਈਲ ਵੀਜ਼ਾ ਲਵਾਉਂਦੇ ਨੇ, ਕਿਉਂਕਿ ਤਾੜੀ ਦੋ ਹੱਥ ਨਾਲ ਵੱਜਦੀ ਹੈ। ਟਰੈਵਲ ਏਜੰਟ ਉਹ ਹੈ ਜਿਹੜੇ ਡੌਂਕੀਆਂ ਲਵਾ ਕੇ, ਜਿਨ੍ਹਾਂ ਦਾ ਨਾ ਤਾਂ ਕੋਈ ਦਫ਼ਤਰ ਆ, ਨਾ ਕਿਸੇ ਸਰਕਾਰਾਂ ਨਾਲ ਰੈਗੂਲੇਟਡ ਆ, ਨਾ ਉਹਨਾਂ ਕੋਲ ਲਾਇਸੈਂਸ ਆ, ਰੈਸਟੋਰੈਂਟ 'ਚ, ਹੋਟਲ 'ਚ ਬਹਿ ਕੇ ਡੀਲ ਹੁੰਦੀ 50 ਲੱਖ ਰੁਪਏ ਦੀ, 30 ਲੱਖ ਰੁਪਏ ਦੀ। ਔਰ ਅੱਗੇ ਏਜੰਟ ਤੋਂ ਏਜੰਟ ਕਿਵੇਂ ਬਣਦੇ ਨੇ ਟਰੈਵਲ ਏਜੰਟ? ਅੱਜ ਤੁਹਾਡਾ ਬੱਚਾ ਭੇਜਤਾ ਮੈਂ, ਤੁਹਾਡਾ ਬੱਚਾ ਅਮਰੀਕਾ ਪਹੁੰਚ ਗਿਆ, ਕੱਲ੍ਹ ਨੂੰ ਤੁਸੀਂ ਵੀ ਦੂਜੇ ਬੱਚੇ ਨੂੰ ਭੇਜਣਾ, ਤੁਸੀਂ ਵੀ ਏਜੰਟ ਬਣ ਜਾਣਾ, ਵਿੱਚ 50 ਜਾਂ ਲੱਖ ਤੁਸੀਂ ਵੀ ਆਪਣਾ ਟੋਕਾ ਰੱਖ ਲੈਣਾ। ਸੋ ਉਹ ਟਰੈਵਲ ਏਜੰਟ ਹੈ ਜਿਹਨੂੰ ਆਪਾਂ ਇੱਕ ਇਹ ਕਹਾਂਗੇ ਕਿ ਉਹ ਲੋਕਾਂ ਨੂੰ ਸਿਰਫ ਪਹੁੰਚਾਉਣ ਤੱਕ ਦਾ ਜ਼ਰੀਆ ਹੈ। ਕੰਸਲਟੈਂਸੀ ਕੀ ਹੈ? ਤੁਸੀਂ ਸਟੂਡੈਂਟ ਵੀਜ਼ੇ ਤੇ ਜਾਣਾ ਜਾਂ ਤੁਸੀਂ ਪੱਕੇ ਤੌਰ ਤੇ ਜਾਣਾ। ਹੁਣ ਅੱਜ RS global ਦੇ ਚਾਰ ਦਫ਼ਤਰ Punjab 'ਚ ਹੈ, ਤਿੰਨ ਦਫ਼ਤਰ ਕੈਨੇਡਾ 'ਚ ਹੈ, ਇੱਕ ਦਫ਼ਤਰ ਆਸਟ੍ਰੇਲੀਆ ਮੈਲਬਨ 'ਚ ਹੈ। ਸਾਡੇ ਸਾਰੇ ਦਫ਼ਤਰਾਂ ਵਿੱਚ ਸਟੂਡੈਂਟ ਵੀਜ਼ੇ ਸੰਬੰਧਿਤ, ਟੂਰਿਸਟ ਵੀਜ਼ਾ ਸੰਬੰਧਿਤ, ਵਰਕ ਪਰਮਿਟ ਸੰਬੰਧਿਤ ਐਂਡ PR ਸੰਬੰਧਿਤ ਗਾਈਡੈਂਸ ਦਿੱਤੀ ਜਾਂਦੀ ਹੈ। ਸਾਡੀ company Ministry of External Affair ਤੋਂ ਮੈਨ ਪਾਵਰ ਦਾ ਲਾਇਸੈਂਸ ਲੈ ਕੇ ਵਰਕ ਪਰਮਿਟ ਦੀ ਸਲਾਹ ਦੇਣ ਲਈ ਵੀ ਆਥੋਰਾਈਜ਼ਡ ਹੈ। ਅੱਜ ਤੁਸੀਂ ਦੇਖੋ, ਸੋਸ਼ਲ ਮੀਡੀਆ ਤੇ ਵਰਕ ਪਰਮਿਟ ਦੀਆਂ ਐਡਾਂ ਪਈਆਂ ਠਾਹ ਠਾਹ, ਕਿਸੇ ਕੋਲ ਲਾਇਸੈਂਸ ਨਹੀਂ ਹੈ। ਸੋ ਜਦੋਂ ਅਨਰੈਗੂਲੇਟਡ ਬੰਦੇ ਕੰਮ ਕਰਨਗੇ ਤਾਂ ਨੁਕਸਾਨ ਹੋਏਗਾ। ਯੈਸ, ਹੁਣ ਫਰਕ ਇਹ ਹੈ ਕਿ ਅਗਰ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਕਰੀਅਰ ਨੂੰ ਬੈਟਰ ਵੈਲਿਊ ਦੇਣਾ ਚਾਹੁੰਦੇ ਹੋ, ਇੱਕ ਫਿਊਚਰ ਨੂੰ ਬੈਟਰ ਵੈਲਿਊ ਐਡ ਦੇਣਾ ਚਾਹੁੰਦੇ ਹੋ, ਇੱਕ ਜ਼ਿੰਦਗੀ ਦੇ ਬਿਹਤਰ ਮੁਕਾਮ ਤੇ ਪਹੁੰਚਣਾ ਚਾਹੁੰਦੇ ਹੋ, ਫਿਰ ਇੱਕ ਮੇਰੇ ਵਰਗੇ ਕੰਸਲਟੈਂਟ ਦੀ ਲੋੜ ਆ। ਔਰ ਮੇਰੇ ਤੋਂ ਇਲਾਵਾ ਹੋਰ ਵੀ Punjab 'ਚ ਕਈ ਇਹੋ ਜਿਹੇ ਚੰਗੇ ਇਨਸਾਨ ਬੈਠੇ, ਚੰਗੇ ਕੰਸਲਟੈਂਟ ਬੈਠੇ, ਜੋ ਪਿਛਲੇ 20-20 ਸਾਲ ਤੋਂ ਇਸ ਕਿੱਤੇ ਨਾਲ ਜੁੜੇ ਆ ਔਰ ਬੱਚਿਆਂ ਦੀ ਜ਼ਿੰਦਗੀ ਬਣਾ ਰਹੇ। ਜਦੋਂ ਮੈਂ ਇਸ ਪ੍ਰੋਫੈਸ਼ਨ 'ਚ ਜੁਆਇਨ ਕੀਤਾ ਸੀ ਤਾਂ ਮੈਨੂੰ ਲੱਗਦਾ ਸੀ ਕਿ ਬੜਾ ਵਧੀਆ, ਇੱਕ ਬੜਾ ਸਤਿਕਾਰਯੋਗ ਪੇਸ਼ਾ ਹੈ। ਪਰ ਜਦੋਂ ਹੌਲੀ ਹੌਲੀ ਟਰੈਵਲ ਏਜੰਟ ਨਾਲ ਜੋੜਿਆ ਗਿਆ, ਮੈਨੂੰ ਵੀ ਦੁੱਖ ਲੱਗਦਾ ਕਿ ਅੱਜ ਕੰਸਲਟੈਂਟ ਨੂੰ ਟਰੈਵਲ ਏਜੰਟ ਨਾਲ ਜੋੜਿਆ ਜਾਂਦਾ ਹੈ।
ਹਾਂ, ਇਹੀ ਸਵਾਲ ਸੀ ਮੇਰਾ।
ਯੈਸ, ਮੈਂ ਇੱਕ ਏਜੰਟ ਹਾਂ ਯੂਨੀਵਰਸਿਟੀ ਦਾ, ਕਿਉਂਕਿ ਏਜੰਟ ਕੀ ਵਰਡ ਹੈ, ਯੂਨੀਵਰਸਿਟੀ ਦਾ ਮੈਂ ਏਜੰਟ ਹਾਂ, ਬੱਚੇ ਨੂੰ ਮੈਂ ਐਡਮਿਸ਼ਨ ਕਰਾਤੀ, ਵਿੱਚੋਂ ਮੈਨੂੰ ਫੀਸ 'ਚ ਕਮਿਸ਼ਨ ਮਿਲ ਗਿਆ, ਵੀਜ਼ਾ ਲੱਗ ਗਿਆ। ਉਹ ਵਰਡਿੰਗ 'ਚ ਮੈਂ ਟਰੈਵਲ ਏਜੰਟ ਹਾਂ, ਬਟ ਬੱਚੇ ਲਈ ਮੈਂ ਇੱਕ ਕਰੀਅਰ ਕਾਉਂਸਲਰ ਹਾਂ, ਕਰੀਅਰ ਕੰਸਲਟੈਂਟ ਹਾਂ। ਸੋ ਤੁਸੀਂ ਅਗਰ ਆਪਣੀ ਜ਼ਿੰਦਗੀ ਲਈ ਬੈਟਰ ਫਿਊਚਰ ਵੇਖਣਾ ਚਾਹੁੰਦੇ ਹੋ, ਇੱਕ ਸਹੀ ਭਵਿੱਖ ਦੀ ਉਮੀਦ ਵਿੱਚ ਹੋ, ਤਾਂ ਤੁਸੀਂ ਮੇਰੇ ਨਾਲ, ਮੇਰੀ ਟੀਮ ਨਾਲ ਕੰਸਲਟ ਕਰ ਸਕਦੇ ਹੋ। That is the difference between travel agent and consultant.
ਅੱਛਾ, ਇੱਕ ਹੁਣ ਜਿਹੜੇ ਬੱਚੇ ਆਏ ਸੀ ਨਾ, ਬੱਚਿਆਂ 'ਚ ਜ਼ਿਆਦਾਤਰ ਅਸੀਂ ਦੇਖ ਰਹੇ ਹਾਂ 18 ਤੋਂ ਲੈ ਕੇ 25 ਵਾਲੇ ਸੀਗੇ। ਇਹ ਸਿੱਧੇ ਤਰੀਕੇ ਜਾ ਸਕਦੇ ਸੀ, ਕਿਵੇਂ ਇਹ ਫਸ ਗਏ?
ਬਹੁਤ ਵਧੀਆ ਸਵਾਲ ਪੁੱਛਿਆ ਰੰਗਪੁਰੀ ਸਾਹਿਬ, ਮੇਰੇ ਦਿਲ ਦੀ ਆਵਾਜ਼ ਸੀ ਇਹ ਸਵਾਲ। ਹੁਣ ਜਿਹੜੇ ਬੱਚੇ 104 ਵਾਪਸ ਆਏ ਨੇ, ਉਹ 'ਚੋਂ ਮੈਕਸਿਮਮ ਨੰਬਰ 18 ਤੋਂ 24 ਸਾਲ ਦੇ ਲੋਕਾਂ ਦਾ ਸੀ।
ਉਹ ਵਿਚਾਰਾ ਬੜੇ ਜੈਨੂਅਨ ਤਰੀਕੇ ਕੋਲ 12ਵੀਂ ਪਾਸ ਕੀਤੀ ਹੋਏਗੀ, ਉਹ ਸਟੱਡੀ ਵੀਜ਼ੇ ਤੇ ਕਿਸੇ ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦਾ, ਕਿਸੇ ਮੇਰੇ ਕੋਲੋਂ, ਕਿਸੇ ਹੋਰ ਕੰਸਲਟੈਂਟ ਤੋਂ ਇੰਟਰਵਿਊ ਦੀ ਤਿਆਰੀ ਕਰਦਾ, ਐਮਬੈਸੀ 'ਚ ਵੀਜ਼ਾ ਅਫਸਰ ਮੂਹਰੇ ਪੇਸ਼ ਹੁੰਦਾ ਔਰ ਆਪਣੀ ਇੰਟੈਂਸ਼ਨ ਕਲੀਅਰ ਕਰਦਾ ਵੀ ਮੈਂ ਇਸ ਯੂਨੀਵਰਸਿਟੀ ਪੜ੍ਹਨਾ ਚਾਹੁੰਦਾ, ਆਹ ਮੇਰੀ ਇੰਟੈਂਸ਼ਨ ਆ, ਪੜ੍ਹ ਕੇ ਮੈਂ ਇੱਥੇ ਵਰਕ ਪਰਮਿਟ ਲੈਣਾ ਚਾਹੁੰਦਾ, ਇੱਥੇ ਪੱਕੇ ਹੋਣਾ ਚਾਹੁੰਦਾ, ਵੀਜ਼ਾ ਮਿਲਦਾ। ਪਰ ਜਦੋਂ ਉਹਨੇ, ਹੁਣ ਮੇਰੇ ਦਫ਼ਤਰ ਇੱਦਾਂ ਕਈ ਵਾਰ ਹੁੰਦਾ ਹੈ, ਹੁਣ ਜੇ ਤੁਸੀਂ US ਦੇ 10 ਵੀਜ਼ੇ ਅਪਲਾਈ ਕੀਤੇ, ਮੇਰੇ ਵੀ ਪੰਜ ਲੱਗਦੇ, ਪੰਜ ਰਿਫਿਊਜ਼ ਹੋ ਜਾਂਦੇ ਆ। ਜੀ, ਬਿਲਕੁਲ। ਤੇ ਵਿੱਚੋਂ ਕਈ ਪੰਜ ਹੁੰਦੇ, ਫਿਰ ਹੱਥ ਤੇ ਮਾਰ ਕੇ ਨਾ ਥਾਪੀ ਤੇ, ਕੋਈ ਗੱਲ ਨਹੀਂ ਭਾਜੀ, ਵੀਜ਼ਾ ਲੈ ਕੇ ਦਿਖਾਵਾਂਗੇ ਫਿਰ। ਮੈਂ ਕਿਹਾ, ਕਿੱਦਾਂ ਲਏਗਾ? ਮੈਂ ਅੱਗੇ ਐਗਜ਼ਾਮਪਲ ਦੇ ਰਿਹਾ, ਬੱਚੇ ਨਾਂ ਨਹੀਂ ਦੱਸਾਂਗਾ। ਅੰਮ੍ਰਿਤਸਰ ਦਫ਼ਤਰ ਦਾ ਵੀਜ਼ਾ ਰਿਫਿਊਜ਼ ਹੋਇਆ 2024 ਦੇ ਵਿੱਚ ਕਿਸੇ ਦਾ। ਜੀ। ਤਰਨਤਾਰਨ ਦੇ ਏਰੀਆ ਦਾ ਬੱਚਾ, ਪਹਿਲਾਂ ਕਿਸੇ ਹੋਰ ਕੋਲ ਰਿਫਿਊਜ਼ ਹੋਇਆ, ਮੁੜ ਕੇ ਸਾਡੇ ਕੋਲ ਆਇਆ, ਫਿਰ US ਦਾ ਰਿਫਿਊਜ਼ ਹੋਇਆ। ਕਹਿੰਦਾ, ਭਾਜੀ ਹੁਣ ਵੀਜ਼ਾ ਲੈ ਕੇ ਦਿਖਾਵਾਂਗੇ, ਤੁਹਾਡੇ ਕੋਲ ਤਾਂ ਲੱਗਾ ਨਹੀਂ। ਜੀ। ਤੇ ਪਿਓ ਦੇ ਪੁੱਤ ਨੇ ਵਾਕਈ ਸੱਚ ਕਰ ਵਿਖਾਇਆ। 3 ਮਹੀਨੇ ਬਾਅਦ ਫੋਨ ਆਇਆ ਮੇਰੇ WhatsApp ਤੇ। ਜੀ। ਕਹਿੰਦਾ, ਭਾਜੀ ਮੈਂ ਫਲਾਣਾ ਫਲਾਣਾ ਸਿੰਘ ਬੋਲਦਾ ਤਰਨਤਾਰਨ ਤੋਂ। ਮੈਂ ਕਿਹਾ, ਹਾਂਜੀ, ਕਿੱਥੋਂ ਬੋਲ ਰਹੇ ਹੋ? ਕਹਿੰਦਾ, ਮੈਂ ਪਹੁੰਚ ਗਿਆ ਜੀ, ਮੈਂ ਕੈਲੀਫੋਰਨੀਆ ਬੈਠਾ। ਮੈਂ ਕਿੱਦਾਂ? ਕਹਿੰਦਾ, ਬਸ ਪਹੁੰਚਾ ਤਾ ਡੋਂਕੀ ਲਾ ਕੇ। ਖੈਰ, ਉਹ ਵੀ ਪਤਾ ਨਹੀਂ ਬੰਦਾ ਭਾਵੇਂ ਵਾਪਸ ਆ ਰਿਹਾ ਹੋਵੇ। ਸੋ ਗੱਲ ਹੈ ਕਿ ਜਦੋਂ ਤੁਸੀਂ ਥਾਪੀ ਮਾਰ ਕੇ ਜਾਂ ਆਪਣੀ ਮੁੱਛ ਦਾ ਸਵਾਲ ਬਣਾਓ ਜੀ, ਮੈਂ ਤਾਂ ਜਾਣਾ ਹੀ ਜਾਣਾ, ਭਾਵੇਂ ਮੈਨੂੰ ਕੰਧ ਟੱਪਣੀ ਪੈ ਜੇ, ਫਿਰ ਉਹ ਭਾਜੀ ਸ਼ਾਰਟਕਟ ਜ਼ਿੰਦਗੀ 'ਚ ਕਦੀ ਚੱਲਦੇ, ਕਦੀ ਫਿਰ ਤੁਹਾਨੂੰ ਨੁਕਸਾਨ ਵੀ ਪਹੁੰਚਾਉਂਦੇ। ਗੱਡੀ ਵੱਜਦੀ ਵੀ ਕਈ ਵਾਰ ਜਦੋਂ ਤੁਸੀਂ ਸ਼ਾਰਟਕਟ ਮਾਰਦੇ ਹੋ। ਤੋ ਪ੍ਰੋਬਲਮ ਇਹ ਹੈ ਕਿ ਸਾਨੂੰ ਆਪਣੀ ਨਾ ਪਹਿਲਾਂ ਸਮਝਣਾ ਪਏਗਾ ਕਿ ਪ੍ਰੋਬਲਮ ਕਿੱਥੇ ਹੈ। ਹੁਣ ਮੈਂ ਅਮਰੀਕਾ ਨਾਲ ਥੋੜ੍ਹੀ ਜਿਹੀ ਕੈਨੇਡਾ ਨਾਲ ਜੋੜਦਾ। ਜੀ। ਅੱਜ ਤੋਂ 10 ਸਾਲ ਪਹਿਲਾਂ ਕਿਤੇ ਚੌਂਕਾਂ 'ਚ ਉੱਥੇ ਇੱਦਾਂ ਲੜਾਈਆਂ ਹੁੰਦੀਆਂ ਸੀ? ਜਾਂ ਉੱਥੇ ਜਿਹੜੇ ਮਾਰਕੀਟ ਜਿਹੜੇ ਬਣੇ ਆ, ਪਲਾਜ਼ੇ ਉਹ ਲਾ ਕੇ ਗੱਡੀਆਂ ਦੇ ਉੱਚੀ ਉੱਚੀ ਬੂਫਰ ਤੁਸੀਂ ਲਾ ਕੇ Punjabi ਗਾਣੇ, ਔਰ ਤੁਸੀਂ ਸਾਬਤ ਕਰਨਾ ਕੀ ਚਾਹੁੰਦੇ ਹੋ ਯਾਰ?
ਪਲਾਜ਼ੇ ਬਣੇ ਆ।
ਜੀ। ਮੈਂ ਤੁਹਾਡੇ ਘਰ ਰੰਗਰੇਟ ਸਾਹਿਬ ਪਰੋਣਾ ਗਿਆ।
ਜੀ, ਬਿਲਕੁਲ।
ਤੇ ਮੈਨੂੰ ਤੁਹਾਡੇ ਘਰ ਦੇ ਮਾਹੌਲ ਮੁਤਾਬਕ ਬੜੇ ਸਤਿਕਾਰ ਨਾਲ ਰਹਿਣਾ ਪਏਗਾ। ਬਿਲਕੁਲ। ਤੇ ਜੇ ਜਾ ਕੇ ਮੈਂ ਤੁਹਾਡੇ ਉੱਥੇ ਸਿਰ ਦੇ ਵਾਲਾਂ ਨੂੰ ਕਹੂੰਗਾ, ਤੁਸੀਂ ਚਪੇੜਾਂ ਮਾਰ ਕੇ ਮੈਨੂੰ ਬਾਹਰ ਹੀ ਕੱਢਣਾ। ਬਿਲਕੁਲ। ਤਾਂ ਜੋ ਜਿਸ ਮੁਲਕ ਜਾਣਾ, ਤੁਹਾਨੂੰ ਉਸ ਮੁਲਕ ਦੇ ਕਾਇਦੇ ਕਾਨੂੰਨ ਦੇ ਨਾਲ ਰਿਸਪੈਕਟ ਵੀ ਰਹਿਣਾ ਆਉਣਾ ਚਾਹੀਦਾ ਹੈ। ਹੁਣ ਜਾ ਕੇ ਜਦੋਂ ਤੁਸੀਂ ਇੱਥੇ ਆਪਣੀ ਉਹ ਮਤਲਬ Punjabi ਕੌਮ ਨੂੰ, ਹੁਣ ਕੁਝ ਕੁ ਚੰਦ ਬੰਦਿਆਂ ਪਿੱਛੇ ਪੂਰੀ Punjabi ਕੌਮ ਬਦਨਾਮ ਹੁੰਦੀ ਹੈ। ਹੁਣ ਸਾਰੇ Punjabi ਖੂਨ ਜਿਹੜੇ ਬੱਚੇ ਨੇ, ਉਹ ਸਾਰੇ ਖੂੰਖਾਰ ਜਾਂ ਸਾਰੇ ਮਰਡਰਰ ਜਾਂ ਸਾਰੇ ਨਸ਼ੇੜੀ ਜਾਂ ਸਾਰੇ ਗੈਂਗਸਟਰ ਤਾਂ ਨਹੀਂ ਹੈਗੇ ਨਾ ਯਾਰ। ਜੀ। ਪਰ ਕੁਝ ਕੁ ਲੋਕਾਂ ਪਿੱਛੇ ਸਾਰੀ ਕੌਮ ਬਦਨਾਮ ਹੁੰਦੀ ਹੈ। ਸੋ ਰੱਬ ਦਾ ਵਾਸਤਾ ਬੱਚਿਆਂ ਨੂੰ, ਗਰਮ ਖੂਨ ਆ ਤੁਹਾਡਾ, ਕਿਸੇ ਚੰਗੇ ਪਾਸੇ ਐਨਰਜੀ ਨੂੰ ਲਾਓ। ਮਾਂ ਪਿਓ ਨੂੰ ਵੀ ਬੇਨਤੀ, ਜੋ ਬੱਚੇ ਨੂੰ ਬਾਹਰ ਭੇਜਦੇ ਹੋ, ਕੁਝ ਸਲੀਕੇ ਸਿਖਾ ਕੇ ਭੇਜੋ। ਇਹ ਜਿਹੜੀਆਂ Punjabi ਖੂਨ ਆਹ ਕਰ ਦਿੰਦਾ ਜੀ, ਉਹ ਕਰ ਦਿੰਦਾ, ਇਹ ਇੱਥੇ ਰਹਿ ਜਾਂਦੀਆਂ ਨੇ। ਉੱਥੇ ਜਾ ਕੇ ਉਹਨਾਂ ਦੇ ਸਿਸਟਮ ਮੁਤਾਬਕ ਢਲਣਾ ਜ਼ਰੂਰੀ ਹੈ।
ਜਾਂਦੇ ਜਾਂਦੇ ਇੱਕ ਸਵਾਲ ਜਵਾਬ ਦੇ ਦਿਓ ਕਿ ਹੁਣ ਕੀ ਭਵਿੱਖ ਲੱਗਦਾ ਸਾਡੇ ਇਹ ਬੱਚਿਆਂ ਦਾ, ਜੇ ਕੋਈ ਇਹੋ ਜਿਹਾ ਜਾਣਾ ਚਾਹੁੰਦਾ?
ਇਹਨਾਂ ਦਾ ਭਵਿੱਖ ਰੰਗਪੁਰੀ ਸਾਹਿਬ ਇਹ ਹੈ ਕਿ ਇਹ ਹੁਣ US, Canada, Europe ਬਹੁਤੇ ਮੁਲਕਾਂ 'ਚ ਨਹੀਂ ਜਾ ਪਾਉਣਗੇ, ਵੀਜ਼ਾ ਨਹੀਂ ਮਿਲਣਾ। ਇੱਕੋ ਸਲਾਹ ਹੈ, ਹਿੰਦੁਸਤਾਨ 'ਚ ਬੜੀਆਂ ਓਪਰਚੁਨਿਟੀਜ਼ ਹੈ, Punjab ਵੀ ਗਰੋ ਕਰ ਰਿਹਾ। ਮਤਲਬ ਮੈਂ ਇੱਕ ਸਰਕਾਰਾਂ ਦੀ ਪਿੱਠ ਨਹੀਂ ਥਾਪ ਰਿਹਾ, ਬਟ ਪਿਛਲੇ 10 ਸਾਲਾਂ 'ਚ ਹਿੰਦੁਸਤਾਨ, INDIA ਕਾਫੀ ਗਰੋ ਕੀਤਾ, ਵਰਲਡ ਦੀ ਕਾਫੀ ਵੱਡੀ ਮਤਲਬ ਨੰਬਰਾਂ 'ਚ ਆ ਚੁੱਕਿਆ। ਜੀ। ਇੱਥੇ ਜਿੱਥੇ ਤੁਸੀਂ 50 ਲੱਖ ਉੱਥੇ ਲਾਏ, ਇੱਥੇ ਥੋੜ੍ਹਾ ਬਹੁਤਾ ਪੈਸਾ ਲਾ ਕੇ ਆਪਣਾ ਕੰਮ ਧੰਦਾ ਸਟਾਰਟ ਕਰੋ। ਜੇ ਜਾਣਾ ਵੀ ਕੱਲ੍ਹ ਨੂੰ 2, 4, 5 ਸਾਲਾਂ ਬਾਅਦ ਕਿਸੇ ਚੰਗੀ ਕੰਟਰੀ 'ਚ ਘੁੰਮਣ ਫਿਰਨ ਜਾਓ, ਬਟ ਇਹ ਹੈ ਕਿ ਹੁਣ ਤੁਹਾਡੇ ਲਈ ਹਿੰਦੁਸਤਾਨ ਵਿੱਚ ਹੀ ਆਪਸ਼ਨ ਤੁਹਾਨੂੰ ਅਵੇਲ ਜਾਂ ਐਕਸਪਲੋਰ ਕਰਨੀਆਂ ਪੈਣਗੀਆਂ। ਬਾਹਰਲੇ ਮੁਲਕਾਂ ਦੇ ਦਰਵਾਜ਼ੇ ਹੁਣ ਬੰਦ ਆ।
ਹਾਂਜੀ, ਬਹੁਤ ਮਿਹਰਬਾਨੀ ਰਾਹੀ ਸਾਹਿਬ। ਤੁਸੀਂ ਸੁਣਿਆ ਕਿ ਸੁਖਚੈਨ ਸਿੰਘ ਰਾਹੀ ਜਿਹੜੇ RS global ਦੇ ਕੰਸਲਟੈਂਟ ਹੈ, ਇਹਨਾਂ ਨੇ ਦੱਸਿਆ ਕਿ ਕੀ ਅੱਗੋਂ ਹੋਏਗਾ ਤੇ ਜਿਹੜੇ ਬੱਚੇ ਆ ਚੁੱਕੇ ਨੇ, ਉਹਨਾਂ ਨੂੰ ਦੇਸ਼ ਦੇ ਵਿੱਚ ਹੀ ਕੁਝ ਸੋਚਣਾ ਪਏਗਾ। ਇਸ ਤੋਂ ਇਲਾਵਾ ਜੇ ਤੁਸੀਂ ਜਾਣਾ ਚਾਹੁੰਦੇ ਹੋ ਤੇ ਇੱਕ ਨੰਬਰ ਦੇ ਵਿੱਚ ਜਾ ਸਕਦੇ ਹੋ, ਤੇ ਤੁਹਾਨੂੰ ਦੋ ਨੰਬਰ ਦਾ ਤਰੀਕਾ ਅਪਣਾਉਣ ਦੀ ਜ਼ਰੂਰਤ ਨਹੀਂ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵੌਇਸ ਆਫ Punjab, ਜਲੰਧਰ।